ਕੀ ਕਿਹੜਾ ਥਾਣਾ ਹੈ?
ਅ, ਮੇਰਾ ਨਾਮ ਇੰਸਪੈਕਟਰ ਹਰਜੋਤ ਸਿੰਘ ਹੈ, ਮੁੱਖ ਅਫਸਰ ਥਾਣਾ ਸਿਵਲ ਲਾਈਨ ਬਠਿੰਡਾ।
ਕੀ ਕਹਿਣਾ ਚਾਹੋਗੇ, ਇੱਕ ਰਾਸ਼ਟਰੀ ਝੰਡੇ ਕੂੜੇ ਵਿੱਚ ਸਿੱਟੇ ਪਏ ਹੈਗੇ ਜੀ?
ਅ, ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜਾ ਵੀ ਅ, ਦਰਜਾ ਏ ਕੁਆਟਰ ਹੈ, ਉਹਨਾਂ ਦੇ ਜਿਹੜਾ ਅਮ, ਨੇੜੇ ਜਿਹੜਾ ਹੈਗਾ ਨੈਸ਼ਨਲ ਫਲੈਗ ਹੈ ਜਿਹੜਾ, ਉਹ ਥੱਲੇ ਅ, ਸਿੱਟੇ ਹੋਏ ਹੈਗੇ ਹੈ ਤੇ ਮੌਕੇ ਤੇ ਆਏ ਆ ਤੇ ਜਿਹੜਾ ਮੌਕੇ ਤੇ ਅ, ਆਸੇ-ਪਾਸੇ ਪੜਤਾਲ ਕਰਕੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੈ ਐਜ਼ ਪਰ ਲਾਅ, ਇਹਦੇ ਖਿਲਾਫ ਅ, ਜੋ ਵੀ ਕਿਸੇ ਨੇ ਕੀਤਾ ਉਹਦੇ ਖਿਲਾਫ ਕੀਤੀ ਜਾਊਗੀ।
ਤੇ ਫਲੈਗ ਵੀ ਵੱਡੇ ਲੱਗ ਰਹੇ ਹੈਗੇ, ਛੋਟਾ ਨਹੀਂ ਹੈ ਜੀ, ਕੱਪੜੇ ਵਾਲੇ ਫਲੈਗ ਹੈਗੇ ਜੀ।
ਅਸੀਂ ਮੌਕੇ ਤੇ ਆਏ ਹਾਂ, ਸਾਰੀ ਚੀਜ਼ਾਂ ਵੈਰੀਫਾਈ ਕਰਕੇ ਜੋ ਵੀ ਅ, ਬਣਦਾ ਹੋਊਗਾ ਉਹਦੇ ਮੁਤਾਬਕ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਕਈ ਵਾਰੀ ਲੋਕ ਫਲੈਗ ਨੂੰ ਲੈ ਲੈਂਦੇ ਆ, ਪਰ ਬਾਅਦ ਚ ਕੂੜੇ 'ਚ ਸਿੱਟ ਦਿੰਦੇ ਆ ਜਾਂ ਜਿਵੇਂ ਸਿੱਟੇ ਪਏ ਇਸ ਤਰ੍ਹਾਂ ਦੇ ਲੱਗਦਾ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਅ, ਇਹਦਾ ਇਹੀ ਹੈ ਕਿ ਵੀ ਅ, ਸਾਰਿਆਂ ਲਈ ਹੈਗਾ ਵੀ ਜਿਹੜਾ ਨੈਸ਼ਨਲ ਫਲੈਗ ਹੈ ਸਾਰਿਆਂ ਲਈ ਰਿਸਪੈਕਟ ਕਰਦੇ ਸਾਰੇ ਜਣੇ, ਤੇ ਜਦੋਂ ਵੀ ਆਪਾਂ ਕਿਤੇ ਵੀ ਇਹਨੂੰ ਹੋਸਟ ਕਰਦੇ, ਉਹ ਤੋਂ ਬਾਅਦ ਇਹਨੂੰ ਰਿਸਪੈਕਟਫੁਲੀ ਇਹਨੂੰ ਡਾਊਨ ਡਾਊਨ ਕਰਕੇ ਤੇ ਇਹਨੂੰ ਰੱਖਣਾ ਚਾਹੀਦਾ ਸਾਂਭ ਕੇ।
ਜਿਵੇਂ ਦੇਖਿਆ ਜਾਵੇ ਤਾਂ ਇੱਥੇ ਜਾਂ ਕਰਮਚਾਰੀਆਂ ਜਾਂ ਅਧਿਕਾਰੀਆਂ ਦੇ ਜਾਂ ਕੋਠੀਆਂ ਜੀ ਸਰਕਾਰੀ ਹੈ, ਤੇ ਲੱਗਦਾ ਵੀ ਕਿਸੇ ਸਰਕਾਰੀ ਕੋਠੀ ਵਾਲੇ ਨੇ ਸਿੱਟੇ ਹੈ ਜੀ?
ਇਹ ਤਾਂ ਹਜੇ ਮੌਕੇ ਤੇ ਆਏ ਆ, ਪ੍ਰੀਲਿਮਿਨਰੀ ਜਿਹੜੇ ਹੈਗੇ ਆ, ਉਸ ਤੋਂ ਬਾਅਦ ਇਹ ਤਾਂ ਸਾਰੀਆਂ ਗੱਲਾਂ ਅੱਗੇ ਪੜਤਾਲ ਦਾ ਵਿਸ਼ਾ ਹੈ। ਜੇ ਕਿਸੇ ਦਾ ਵੀ ਰੋਲ ਆਊਗਾ ਸਾਹਮਣੇ ਤਾਂ ਉਹਦੇ ਖਿਲਾਫ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਊ।
Thank you. ਤਿਰੰਗੇ ਦਾ ਅੱਜ ਅਪਮਾਨ ਹੋਇਆ ਜੀ, ਕੀ ਕਹਿਣਾ ਚਾਹੋਗੇ ਇਸ ਬਾਰੇ?
ਵੇਖੋ, ਜਿਹੜਾ ਸਾਡਾ ਰਾਸ਼ਟਰੀ ਝੰਡਾ ਤਿਰੰਗਾ, ਜਿਹਦੇ 'ਚ ਅਸ਼ੋਕ ਜੀ ਦਾ ਚੱਕਰ ਹੈ, ਉਹ ਸਾਡੇ ਗੌਰਵ ਦਾ ਪ੍ਰਤੀਕ ਹੈ, ਸਾਡੇ ਦੇਸ਼ ਦਾ ਮਾਣ ਹੈ। ਬਹੁਤ ਝੰਡਾ ਕਿਸੇ ਵੀ ਦੇਸ਼ ਦਾ ਮਾਣ ਦੀ ਗੱਲ ਹੁੰਦੀ ਹੈ। ਝੰਡਾ ਝੁਕ ਗਿਆ ਤਾਂ ਦੇਸ਼ ਗਿਆ, ਜੇ ਝੰਡਾ ਕਾਇਮ ਹੈ ਖੜਾ ਝੂਲਦਾ ਤਾਂ ਦੇਸ਼ ਕਾਇਮ ਹੈ। ਸੋ ਮੈਨੂੰ ਵੀ ਪਤਾ ਲੱਗਿਆ ਵੀ ਕੁਝ ਅਧਿਕਾਰੀਆਂ ਦੇ, ਜਿਹੜੇ ਛੋਟੇ ਲੈਵਲ ਦੇ ਅਧਿਕਾਰੀ ਨੇ, ਜਿਨ੍ਹਾਂ ਦੀਆਂ ਕੋਠੀਆਂ ਦੇ ਵਿੱਚ ਮੇਰੇ ਕੋਲ ਰਿਪੋਰਟ ਆਈ ਹੈ ਵੀ ਤਿਰੰਗੇ ਦੇ ਝੰਡੇ ਜਿਹੜੇ ਅਸ਼ੋਕ ਚੱਕਰ ਵਾਲੇ ਸੀਗੇ ਆਜ਼ਾਦੀ ਦੇਣ ਵਾਲੇ, ਉਹ ਸਿੱਟੇ ਪਏ ਸੀ ਭੁੰਜੇ ਕੂੜੇ ਦੇ ਵਿੱਚ ਥੱਲੇ। ਤੇ ਬਾਅਦ 'ਚ ਜਦੋਂ ਕਿਸੇ ਨੇ ਧਿਆਨ 'ਚ ਲਿਆਂਦੀ ਗੱਲ, ਉਹ ਫਿਰ ਬਾਅਦ 'ਚ ਪੁਲਿਸ ਵਾਲੇ ਉਹਨਾਂ ਨੂੰ ਚੱਕ ਕੇ ਲਗਾਏ ਆ। ਮੈਂ ਸਮਝਦਾ ਇਹਦੀ ਪੜਤਾਲ ਹੋਣੀ ਚਾਹੀਦੀ ਇਸ ਗੱਲ ਦੀ, ਮਾਮਲਾ ਬੜਾ ਗੰਭੀਰ ਹੈ। ਜੇ ਦੇਸ਼ ਦੇ ਝੰਡੇ ਨਾਲ ਸਾਡੇ ਜਿਹੜੇ ਜ਼ਿੰਮੇਵਾਰ ਅਧਿਕਾਰੀ ਹੈ, ਜਿਹੜੇ ਸਰਕਾਰੀ ਸਰਵਿਸ ਦੇ ਵਿੱਚ ਹੈ, ਇਹ ਸਲੂਕ ਕਰਦੇ ਨੇ ਕਿ ਉਹਨੂੰ ਸਿੱਟ ਦਿੰਦੇ ਨੇ, ਉਹਦੀ ਅਹਿਮੀਅਤ ਨੂੰ ਜਾਣਦੇ ਨਹੀਂ ਹੈਗੇ ਹੈ। ਉਹਨੂੰ ਰੱਖ ਵੀ ਸਕਦੇ ਸੀ, ਆਪਦੇ ਘਰੇ ਰੱਖ ਸਕਦੇ ਸੀ ਜਾਂ ਜਮ੍ਹਾਂ ਕਰਾ ਸਕਦੇ ਸੀ ਜਿੱਥੋਂ ਲਏ ਸੀਗੇ। ਜੇ ਇਹ ਗੱਲ ਹੋਈ ਹੈ ਤਾਂ ਬਹੁਤ ਵੱਡੀ ਗੱਲ ਹੈ ਤੇ ਬਹੁਤ ਵੱਡੀ ਅਣਗਹਿਲੀ ਹੈ। ਜਿਸ ਕਿਸੇ ਨੇ ਵੀ ਇਹ ਗੱਲ ਕੀਤੀ ਹੈ, ਉਹਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ, ਪੜਤਾਲ ਕਰਨੀ ਚਾਹੀਦੀ ਹੈ। ਮੈਂ ਡੀਸੀ ਸਾਹਿਬ ਨੂੰ ਵੀ ਕਹਿਣਾ, ਮੈਂ ਐਸਐਸਪੀ ਸਾਹਿਬ ਨੂੰ ਵੀ ਕਹਿਣਾ ਕਿ ਇਸ ਮਾਮਲੇ ਦੀ ਗੰਭੀਰਤਾ ਨਾਲ ਪੜਤਾਲ ਕਰਕੇ ਇਹ ਜਿਹੜੇ ਵੀ ਦੋਸ਼ੀ ਨੇ ਇਸ ਮਾਮਲੇ 'ਚ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ।
ਹਾਂਜੀ ਸਰ, ਕੀ ਨਾਮ ਹੈ ਜੀ?
ਮੈਂ ਰਾਜਨ ਗਰਗ ਐਡਵੋਕੇਟ, ਜ਼ਿਲ੍ਹਾ ਪ੍ਰਧਾਨ ਕਾਂਗਰਸ ਬਠਿੰਡਾ ਸ਼ਹਿਰੀ।
ਅੱਜ ਨਾ ਇੱਕ ਕਲਾਸ ਜਿਹੜੇ ਕੁਆਟਰ ਹੈਗੇ, ਉਹਨਾਂ 'ਚ ਕੂੜੇ 'ਚੋਂ ਤਿਰੰਗੇ 'ਚ ਮਿਲੇ ਹੈਗੇ, ਤਕਰੀਬਨ ਉਹ ਵੀ ਅੱਧੀ ਦਰਜਨ।
ਬਹੁਤ ਮੰਦਭਾਗੀ ਤੇ ਮਾੜੀ ਗੱਲ ਹੈ ਕਿ ਏ ਟਾਈਪ ਕੁਆਟਰ ਜਿਹੜੇ ਅਫਸਰਾਂ ਦੇ ਤੇ ਮੁਲਾਜ਼ਮਾਂ ਦੇ ਹੈ, ਉੱਥੇ ਕੂੜੇ ਚੋਂ ਤਿਰੰਗੇ ਝੰਡੇ ਕੂੜੇ ਦੇ ਵਿੱਚ ਮਿਲੇ। ਦੇਸ਼ ਦੇ ਕ੍ਰਾਂਤੀਕਾਰੀਆਂ ਦਾ।